ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ, ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਤਕਰੀਬਨ ਆਪਣੇ ਚੈਨਲ ਦੇ ਉੱਪਰ ਪਹਿਲਾਂ ਵੀ ਇਸ ਘਰੋਂ ਵੀਡੀਓ ਜਿਹੜੀਆਂ ਅਪਲੋਡ ਨੇ ਕਾਫੀ, ਤੇ ਖਾਸ ਵਿਜ਼ਿਟ ਜਿਹੜੀ ਹੈਗੀ ਹੈ ਤੁਹਾਨੂੰ ਸ਼ਹਿਰ ਜ਼ਿਲ੍ਹਾ ਜਿਹੜਾ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ ਹੈਗਾ, ਖਾਸ ਵਿਜ਼ਿਟ ਤੁਹਾਨੂੰ ਆ ਤਰਨਤਾਰਨ ਸਾਹਿਬ ਕਰਨੀ ਪੈਣੀ ਹੈ। ਠੀਕ ਹੈ ਜੀ। ਖਾਸ ਲੋਕੇਸ਼ਨ ਜਿਹੜੀ ਹੈਗੀ ਆ ਉਹ ਬਿਲਕੁਲ ਜਿਹੜੇ ਆ ਓਨਰ ਵੀਰ ਗੁਰਜੰਟ ਦੇ ਨੰਬਰ ਹੈਗੇ ਆ, ਆਪਾਂ ਲਗਾਤਾਰ ਸਕਰੀਨ ਦੇ ਨੀਚੇ ਚੱਲਦੇ ਕਰ ਦਿੰਦੇ ਆ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰਨੀ ਹੈਗੀ ਆ। ਠੀਕ ਆ। ਵਹਿੜਾਂ ਜਿਹੜੀਆਂ ਦੋਸਤੋ ਤਕਰੀਬਨ ਜਿਹੜੀਆਂ ਵਿਕਰੀ ਵਾਲੀਆਂ ਇਸ ਘਰੇ ਆਉਂਦੀਆਂ ਰਹਿੰਦੀਆਂ ਨੇ ਤੇ ਪਸ਼ੂ ਆ ਤਕਰੀਬਨ ਜਿਹੜੇ ਵਹਿੜਾਂ ਦੇ ਵਿੱਚ ਆਉਂਦੇ ਆ। ਠੀਕ ਹੈ ਜੀ। ਖਾਸ ਤੌਰ ਤੇ ਜਿਹੜਾ ਵਪਾਰ ਆ ਵਹਿੜਾਂ ਦਾ ਵੀਰ ਹੋਣਾਂ ਦਾ, ਤੇ ਪਹਿਲਾਂ ਵੀ ਜਿਹੜੀਆਂ ਵਹਿੜਾਂ ਦੋਸਤੋ ਚੰਗੀਆਂ ਨਿਕਲੀਆਂ, ਜਿੱਥੇ ਵੀ ਗਈਆਂ ਵੀਰਾਂ ਦੀ ਜਿਹੜੀ ਦੋਸਤੋ ਸੁਝਾਅ ਆਏ ਆ, ਰਾਏ ਆਈ ਵੀ ਚੰਗੀਆਂ ਵਹਿੜਾਂ ਨਿਕਲੀਆਂ ਨੇ। ਤੇ ਅੱਜ ਵੀਰ ਤਕਰੀਬਨ ਜਿਹੜੀਆਂ ਦੋਸਤੋ 20 ਪਲੱਸ 25 ਪਲੱਸ ਵਾਲੀਆਂ ਵਹਿੜਾਂ ਲੈ ਕੇ ਬਿਲਕੁਲ ਇੱਕ ਵਾਰੀ ਹਾਜ਼ਰ ਹੋਇਆ ਤੇ ਕਰਦੇ ਹਾਂ ਵਧੇਰੇ ਗੱਲਬਾਤ ਵੀਰ ਗੁਰਜੰਟ ਦੇ ਨਾਲ ਸਾਂਝੀ, ਕੀ ਇਨਫੋਰਮੇਸ਼ਨ ਆ ਇਹਨਾਂ ਵਹਿੜਾਂ ਦੇ ਰਿਗਾਰਡਿੰਗ। ਤੇ ਵੀਡੀਓ ਜਿਹੜੀ ਦੋਸਤੋ ਅੱਜ ਆਪਾਂ 27 ਫਰਵਰੀ ਨੂੰ ਬਣਾ ਰਹੇ ਹਾਂ ਤੇ ਟਾਈਮ ਜਿਹੜਾ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ, 5:30 ਵਜੇ ਜਿਹੜਾ ਦੋਸਤੋ ਸ਼ਾਮ ਦਾ ਸਮਾਂ ਹੈਗਾ, ਈਵਨਿੰਗ ਟਾਈਮ ਜਿਹੜਾ ਹੈਗਾ 5:30 ਵਜੇ ਦਾ। ਆਜੋ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਗੁਰਜੰਟ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਵੀਰ?
ਹੋਰ ਵਧੀਆ ਜੀ, ਮਹਾਰਾਜ ਗੁਰੂ ਰਾਮਦਾਸ ਦੀ ਕਿਰਪਾ ਜੀ।
ਚਲੋ ਸ਼ੁਕਰ ਮਾਲਕ ਦਾ ਜੀ। ਤੇ ਗੁਰਜੰਟ ਵੀਰ, ਅੱਜ ਤਿੰਨ ਵਹਿੜਾਂ ਆਪਣੇ ਕੋਲ ਵਿਕਾਊ ਜੀ।
ਹਾਂਜੀ ਵੀਰ ਜੀ, ਤਿੰਨ।
ਠੀਕ ਆ। ਤੇ ਵਹਿੜਾਂ ਤਕਰੀਬਨ ਵੱਡੀਆਂ ਲਿਆਉਣ ਲੱਗ ਪਏ ਫਿਰ ਹੁਣ।
ਹਾਂਜੀ ਹਾਂਜੀ ਵੀਰ ਜੀ।
ਠੀਕ ਆ। ਤੇ ਪਹਿਲੇ ਨੰਬਰ ਤੋਂ ਆਪਾਂ ਇੱਧਰੋਂ ਸਟਾਰਟ ਕਰ ਲਈਏ ਵੱਡੀ ਵਹਿੜ ਤੋਂ।
ਹਾਂਜੀ ਹਾਂਜੀ
ਠੀਕ ਆ। ਤੇ ਇੱਕ ਗੁਰਜੰਟ ਵੀਰੇ, ਜਿਹੜਾ ਨਾ ਆਪਣਾ ਐਡਰੈਸ ਫੇਰ ਤੋਂ ਕਨਫਰਮ ਕਰਾ ਦਿਓ, ਪੂਰੀ ਲੋਕੇਸ਼ਨ ਦੱਸ ਦਿਓ, ਕਿਸੇ ਵੀਰ ਨੂੰ ਪੁੱਛ ਕੇ ਆਉਣ ਦੇ ਵਿੱਚ ਕੋਈ ਤੰਗੀ ਨਾ ਹੋਵੇ।
ਵੀਰ ਜੀ, ਆਪਣਾ ਤਰਨਤਾਰਨ ਗੋਇੰਦਵਾਲ ਬਾਈਪਾਸ ਤੋਂ ਸ਼ਨੀ ਮੰਦਿਰ ਦੇ ਲਾਗੇ FCI ਗੋਦਾਮ ਦੇ ਬਿਲਕੁਲ ਲਾਗੇ ਹੀ ਆ ਜੀ।
ਠੀਕ ਆ ਜੀ।
ਹਾਂਜੀ।
ਠੀਕ ਆ, ਠੀਕ ਆ। ਤੇ ਦੋਸਤੋ ਬਿਲਕੁਲ ਤੁਸੀਂ ਲੋਕੇਸ਼ਨ ਲਾ ਕੇ ਜਿਹੜੀ ਘਰ ਵਿਜ਼ਿਟ ਕਰ ਸਕਦੇ ਜੇ, ਖਾਸ ਤਰਨਤਾਰਨ ਸ਼ਹਿਰ ਤੁਹਾਨੂੰ ਵਿਜ਼ਿਟ ਕਰਨੀ ਪੈਣੀ ਹੈ। ਠੀਕ ਹੈ ਜੀ। ਤੇ ਆਜੋ ਕਰਦੇ ਹਾਂ ਗੱਲਬਾਤ। ਗੁਰਜੰਟ ਭਾਈ, ਇਹ ਵਹਿੜ ਕਿੰਨਵਾਂ ਸੂਆ ਸੂਈ ਹੈ ਭਲਾ?
ਇਹ ਭਾਜੀ ਘਰ ਵਾਲੇ ਦੂਜਾ ਸੂਆ ਆਉਂਦੇ ਸੀ, ਆਪਾਂ ਦੂਜਾ ਸੂਆ ਤੀਜਾ ਸੂਆ ਦੇ ਕਰਕੇ ਆਪਾਂ ਲਿਆਂਦੀ ਹੈ ਜੀ।
ਹਾਂਜੀ, ਤੀਜਾ ਸੂਆ ਮੰਨ ਕੇ ਲਿਆਂਦੀ ਹੈ।
ਹਾਂਜੀ।
ਠੀਕ ਹੈ। ਵਹਿੜ ਜਿਹੜੀ ਦੋਸਤੋ ਇੱਕ ਮੈਂ ਤੁਹਾਨੂੰ ਪੂਰਾ ਬਾਡੀ ਸਟਰਕਚਰ ਵਿਖਾ ਦਿੰਦਾ। ਵਹਿੜ ਦਾ ਕੱਦ ਕਾਠੀ ਬਹੁਤ ਉੱਚਾ, ਅਡਰ ਦੀ ਹਵਾਨੇ ਦੀ ਕੁਆਲਿਟੀ ਤੁਸੀਂ ਵੇਖ ਕੇ ਨਾਰਮਲੀ ਜਿਹੜੀ ਆ ਜੱਜਮੈਂਟ ਕਰ ਲੈਣੀ ਆ। ਚੰਗੇ ਵਧੀਆ ਖੁੱਲੇ ਦੁੱਧ ਵਾਲੀ ਜਿਹੜੀ ਦੋਸਤੋ ਵਹਿੜ ਆ। ਠੀਕ ਆ। ਤੇ ਜੇਕਰ ਆਪਾਂ ਗੱਲ ਕਰ ਲਈਏ ਤੇ 25 ਤੋਂ ਪਲੱਸ, 25 ਤੋਂ ਲੈ ਕੇ 30 ਲੀਟਰ ਤੱਕ ਦੀ ਜਿਹੜੀ ਮਿਲਕ ਦੀ ਕਪੈਸਿਟੀ ਆ ਇਸ ਵੈੜ ਦੀ ਆ। ਠੀਕ ਆ। ਕਿਉਂਕਿ ਘਰ ਵਾਲਿਆਂ ਵੀ ਦੱਸਿਆ ਹੋਊਗਾ ਵੀ ਤਕਰੀਬਨ ਪਹਿਲੇ ਸੂਇਆਂ ਦੇ ਦੌਰਾਨ ਚੰਗਾ ਮਿਲਕ ਜਿਹੜਾ 25 ਤੋਂ 30 ਲੀਟਰ ਦੀ ਜਿਹੜੀ ਮਿਲਕ ਦੀ ਕਪੈਸਿਟੀ ਰਹੀ ਆ। ਬਾਕੀ ਬੈਕ ਸਾਈਡ ਤੋਂ ਵੀ ਆਪਾਂ ਤੁਹਾਨੂੰ ਹਵਾਨਾ ਦਿਖਾਉਣੇ ਆ। ਆਹ ਕਰੋ ਚੈੱਕ।
ਆਹ ਦੇਖੋ ਜੀ, ਠੀਕ ਆ। ਸਪੇਸ ਜਿਹੜੀ ਹੈਗੀ ਆ ਥਣਾਂ ਦੀ ਬਹੁਤ ਵਧੀਆ ਹੈਗੀ ਆ। ਆਹ ਬੈਕ ਸਾਈਡ ਦੇ ਜਿਹੜੇ ਥਣ ਆ ਦੋਸਤੋ ਤੁਸੀਂ ਵੇਖ ਸਕਦੇ ਹੋ, ਠੀਕ ਆ। ਤੇ ਉਲਟ ਬਹਿਣੀ ਵਾਲੇ ਪਾਸੇ ਤੋਂ ਵੀ ਤੁਸੀਂ ਬਿਲਕੁਲ ਜਿਹੜਾ ਨਜ਼ਰ ਮਾਰੋ, ਆ ਕਰੋ ਚੈੱਕ, ਠੀਕ ਆ।
ਬੱਚਾ ਵਿਖਾ ਦੇ ਇਹਦਾ।
ਬੱਚਾ ਵੀ ਗੁਰਜੰਟ ਵੀਰ ਕਿਹੜਾ ਇਹਦਾ?
ਇਹ ਵੀਰ ਜੀ ਬੱਚਾ ਨਾ ਇਹ ਵੱਛੀ ਜੇ ਨਾੜੂ ਤੇ ਬਿਲਕੁਲ।
ਠੀਕ ਆ।
ਹਾਂਜੀ, ਆਹ ਵੇਖੋ ਇਹ ਬੰਨੀਆਂ ਲਾਗੇ ਆ, ਨਾੜੂ ਬਿਲਕੁਲ ਨਾਲ ਹੀ ਹੈ ਬੱਚੇ।
ਆਹ ਵੱਛੀ ਹੈ ਜੀ। ਠੀਕ ਆ ਜੀ।
ਹਾਂਜੀ।
ਆਹ ਬੱਚਾ ਜਿਹੜਾ ਦੋਸਤੋ ਵੱਛੀ ਆ, ਠੀਕ ਆ। ਨਾੜੂ ਤੁਸੀਂ ਵੇਖੋਗੇ ਨਾਲ ਬਿਲਕੁਲ ਜਿਹੜਾ ਤੁਹਾਨੂੰ ਨਜ਼ਰ ਆ ਜਾਊਗਾ, ਠੀਕ ਆ। ਆਹ ਕਰੋ ਚੈੱਕ, ਵੱਛੀ ਆ, ਠੀਕ ਆ। ਵੱਛੀ ਵੀ ਚੰਗੀ ਜਾਤ ਵਿੱਚ ਆ, ਪੂਰੀ ਨਸਲ ਦੇ ਵਿੱਚ ਵੱਛੀ ਆ। ਤੇ ਵੀਰ ਗੁਰਜੰਟ ਕਿੰਨੇ ਕੁ ਦਿਨਾਂ ਦੀ ਸੂਈ ਦੱਸਿਆ ਸੀਗਾ?
ਇਹ ਵੀਰ ਜੀ 5-6 ਦਿਨ ਦੀ ਸੂਈ ਹੈ ਵੱਛੀ।
ਹਾਂਜੀ ਹਾਂਜੀ, 5-6 ਦਿਨ ਦੀ,
ਹਾਂਜੀ ਹਾਂਜੀ, ਇਸ ਟਾਈਮ 26 ਲੀਟਰ ਦੁੱਧ ਦੇ ਥੱਲੇ ਹਾਜ਼ਰ ਹੈ ਜੀ।
26 ਲੀਟਰ ਹੈ।
ਹਾਂਜੀ
ਆਪਣਾ ਕੋਈ ਭੈਣ ਭਰਾ ਹੋਵੇ ਚਵਾਈ 2 ਟਾਈਮ ਕਰ ਲੈ, 3 ਟਾਈਮ ਕਰ ਲੈ, ਤਸੱਲੀ ਕਰ ਲੈ ਜਿਹੜੀ।
ਬਿਲਕੁਲ ਜੀ ਬਿਲਕੁਲ, ਮੈਂ ਨਾ ਤਸੱਲੀ ਕਰਕੇ ਜੀ।
ਠੀਕ ਆ।
ਹਾਂਜੀ,
ਤੇ ਸੂਈ ਨੂੰ ਕਿੰਨੇ ਦਾ ਦੱਸਿਆ ਸੀ?
ਇਹ 5-6 ਦਿਨ ਹੋ ਗਏ ਵੀਰ ਜੀ।
5-6 ਦਿਨ ਦਾ ਸਮਾਂ, ਨਾੜੂ ਬੱਚੇ ਦੇ ਨਾਲ ਆ, ਠੀਕ ਆ।
ਹਾਂਜੀ, ਨਾਲ ਹੀ ਹੈ
ਤੇ ਤਕਰੀਬਨ ਵੀਰ ਜੀ ਕਿੰਨੀ ਕੁ ਆਸ ਹੈਗੀ, ਘਰ ਵਾਲਿਆਂ ਨੇ ਦੱਸਿਆ ਕੁਛ ਵੀ ਇੰਨੇ ਕੁ ਲੀਟਰ ਤੱਕ ਚੱਲੂਗੀ?
ਵੀਰ ਜੀ। ਘਰ ਵਾਲੇ ਆਂਦੇ 32-33 ਲੀਟਰ, ਆਪਾਂ 30 ਲੀਟਰ ਦੀ ਗਾਰੰਟੀ ਦੇਵਾਂਗੇ।
ਹਾਂ, 30 ਲੀਟਰ ਦੀ।
ਹਾਂਜੀ
ਹਾਂ ਜ਼ਰੂਰ ਵੀਰ, ਖੋਲ੍ਹ ਕੇ ਦਿਖਾਈਏ ਭੈਣ ਭਰਾਵਾਂ ਨੂੰ। ਵੱਡੀ ਵੈੜ ਆ ਦੋਸਤੋ, ਮੈਂ ਪਹਿਲਾਂ ਜ਼ਿਕਰ ਕਰਤਾ ਸੀ ਪਹਿਲੇ ਨੰਬਰ ਤੇ ਵੀ ਤਕਰੀਬਨ 25 ਤੋਂ ਪਲੱਸ ਆ ਤੇ 30 ਤੱਕ ਦੀ ਜਿਹੜੀ ਆ ਮਿਲਕ ਦੀ ਕਪੈਸਿਟੀ ਇਸ ਵੈੜ ਦੀ ਰਹੇਗੀ, ਠੀਕ ਆ। ਆਹ ਅਡਰ ਦੀ ਹਵਾਨੇ ਦੀ ਕੁਆਲਿਟੀ ਦੇਖ ਕੇ ਚੈੱਕ ਕਰੋ, ਵੱਡੇ ਕੱਦ ਕਾਠ ਦੇ ਵਿੱਚ ਆ। ਤਕਰੀਬਨ ਜਿਹੜਾ ਦੋਸਤੋ ਹਵਾਨੇ ਦਾ ਸਟਰਕਚਰ ਆ ਵੱਡੀਆਂ ਵੈੜਾਂ ਦੇ ਬਿਲਕੁਲ ਜਿਹੜਾ ਦੋਸਤੋ ਤੁਸੀਂ ਰਲਦਾ ਮਿਲਦਾ ਕਹਿ ਸਕਦੇ ਵੀ ਵੱਡਾ ਕੱਦ ਕਾਠ ਆ, ਸਟਰਕਚਰ ਵੱਡਾ ਹੈਗਾ ਹਵਾਨੇ ਦਾ। ਆਹ ਦੇਖੋ ਜੀ ਥਣ ਜਿਹੜਾ ਦੋਸਤੋ ਬਿਲਕੁਲ ਮੁੱਠੀ ਵਾਲਾ ਥਣ ਆ, ਚਵਾਈ ਚੁਵਾਈ ਚੰਗੀ ਲੱਗੀ ਹੋਵੇਗੀ ਵੈੜ ਤੇ। ਤੇ ਚਵਾਈ ਵੀਰ ਤਕਰੀਬਨ ਕਿੱਦਾਂ ਦੀ ਆ, ਤੁਸੀਂ ਤਾਂ ਲਿਆ ਕੇ ਚੋਈ ਹੋਵੇਗੀ ਇੱਕ ਦੋ ਟਾਈਮ?
ਬਿਲਕੁਲ ਭਾਜੀ ਸਾਫ।
ਠੀਕ ਆ।
ਹਾਂਜੀ
ਤੇ ਗੁਰਜੰਟ ਭਾਈ ਕਿੰਨੇ ਦਾ ਇਰਾਦਾ ਬਣਿਆ ਵੀ ਸੇਲ ਕਰਨ ਦਾ ਫਿਰ?
ਵੀਰ ਜੀ ਮੁੱਲ ਇਹਦਾ 80 ਕਰਦੇ ਆ ਜੀ, 2000 ਰੁਪਇਆ ਵਿੱਚੋਂ ਲੈਸ ਕਰ ਦਾਂਗੇ।
ਓਕੇ,
ਇੱਕ ਹੋਰ ਆਫਰ ਇਹਦੇ ਨਾਲ, ਜੇ ਕਿਸੇ ਨੇ ਵੱਛੀ ਦੇ ਕੇ ਜਾਣੀ ਆ ਫਿਰ ਪੂਰੇ 75 ਦੀ ਦੇ ਦਾਂਗੇ।
ਹਾਂਜੀ ਹਾਂਜੀ, ਠੀਕ ਆ ਜੀ, ਬਿਲਕੁਲ।
ਹਾਂਜੀ
ਸੋ ਦੋਸਤੋ ਬਿਲਕੁਲ ਧਿਆਨ ਦੇ ਵਿੱਚ ਰੱਖ ਲਿਓ ਵੀਰਾਂ ਦਾ ਵੀ ਜੇਕਰ ਵੱਛੀ ਦੇ ਕੇ ਜਾਣੀ ਆ, ਠੀਕ ਆ, ਵੱਛੀ ਨਹੀਂ ਲੈਣੀ ਗੀ ਫਿਰ 75,000 ਦੀ ਪੂਰੀ ਆ। ਤੇ ਜੇਕਰ ਤੁਸੀਂ ਵੱਛੀ ਤਾਂ ਚਲੋ ਨਾਲ ਲੈ ਕੇ ਜਾਣ ਦਾ ਇਰਾਦਾ ਹੁੰਦਾ ਹੀ ਆ, ਜਿੱਦੇ 75,000 ਰੁਪਈਆ ਲਾ ਲਿਆ ਆਪਾਂ ਹਨਾ, ਤੇ ਫਿਰ ਛੱਡਣੀ ਕਾਸ ਤੋਂ ਆ, ਫਿਰ 78 ਦੀ ਹੁੰਦੀ ਹੈ ਜੀ ਹਨਾ, 2000 ਲੈਸ 80,000 ਚੋਂ।
ਹਾਂਜੀ ਭਾਜੀ। ਹਾਂਜੀ ਹਾਂਜੀ
ਠੀਕ ਆ ਜੀ, ਜ਼ਰੂਰ ਤੁਸੀਂ ਧਿਆਨ ਦੇ ਵਿੱਚ ਇਹਦਾ ਦੋਸਤੋ ਰੱਖ ਲਿਓ, ਠੀਕ ਆ। ਵੈੜ ਵੱਡੇ ਕੱਦ ਕਾਠ ਦੇ ਵਿੱਚ ਆ ਤੇ ਪੂਰੀ ਜਿਹੜੀ ਆ ਦੋਸਤੋ ਬਰੀਡ ਦੇ ਵਿੱਚ ਵੀ ਪੂਰੀ ਆ, ਬਾਕੀ ਮਿਲਕਿੰਗ ਦੇ ਵਿੱਚ ਵੀ ਵੈੜ ਆ ਜਿਹੜੀ ਦੋਸਤੋ ਰਿਕਾਰਡ ਤੋੜ ਆ, ਠੀਕ ਆ। ਜ਼ਰੂਰ ਤੁਸੀਂ ਇਸ ਬਾਰੇ ਜ਼ਿਕਰ ਕਰਕੇ ਗੱਲਬਾਤ ਕਰ ਸਕਦੇ ਹੋ। ਇਸ ਤੋਂ ਬਾਅਦ ਜਿਹੜੀ ਨੈਕਸਟ ਵੈੜ ਵੀਰ ਜੀ, ਕੀ ਡਿਟੇਲ ਹੈ ਇਸਦੀ?
ਇਹ ਵੀਰ ਜੀ ਆਪਾਂ ਨਾ ਪਿਛਲੀ ਵੀਡੀਓ 'ਚ ਵੀ ਪਾਈ ਸੀ।
ਹਾਂਜੀ।
ਇਹ ਨਾ ਵੀਰ ਕਿਸੇ ਨੇ ਲੈ ਲਈ ਸੀ, ਦੋ ਟਾਈਮ ਉਹਨੇ ਚਵਾਈ ਕੀਤੀ ਆ ਜੀ।
ਹਾਂਜੀ।
ਪਹਿਲੇ ਟਾਈਮ 11 ਲੀਟਰ 400 ਗ੍ਰਾਮ ਨਿਕਲਿਆ, ਮੁੜ ਕੇ ਇਹਦਾ ਬੱਚਾ ਮਰ ਗਿਆ ਸਵੇਰ ਨੂੰ।
ਹਾਂਜੀ ਹਾਂਜੀ।
ਮੁੜ ਕੇ ਨਿਕਲਿਆ ਜੀ 9 ਲੀਟਰ 100 ਗ੍ਰਾਮ।
ਹਾਂਜੀ।
ਉਹ ਵੀਰ ਨੇ ਬੱਚੇ ਦਾ ਕਰਕੇ ਮੁੜ ਕੇ ਰਹਿਣ ਤੀ ਤੇ ਫਿਰ ਆਪਣੀ ਸਾਈ ਹੋ ਗਈ। ਉਹ ਵੀਰਾਂ ਦਾ ਵੀ ਐਤਵਾਰ ਖੜਾਂਗੇ। ਐਤਵਾਰ ਉਹਨੇ ਕੱਲ ਸਾਰੀ ਦਿਹਾੜੀ ਫੋਨ ਨਹੀਂ ਚੁੱਕਿਆ ਤੇ ਆਪਾਂ ਅੱਜ ਵੀਡੀਓ 'ਚ ਪਾਈ ਆ।
ਉਸੇ ਵੀਰ ਨੇ ਸਾਈ ਕੀਤੀ ਸੀ?
ਨਹੀਂ, ਹੋਰ ਕਿਸੇ ਨੇ ਕੀਤੀ ਸੀ ਭਾਜੀ। ਦੋ ਸਾਈਆਂ ਹੋਈਆਂ ਇੱਥੇ।
ਅੱਛਾ, ਉਹ ਵੀ। ਅੱਛਾ ਅੱਛਾ, ਉਹ ਫਿਰ ਆਇਆ ਨਹੀਂ ਗਾ?
ਹਾਂਜੀ। ਨਹੀਂ ਜੀ।
ਠੀਕ ਆ। ਤੇ ਦੋਸਤੋ ਬੇਸ਼ੱਕ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ, ਮੈਂ ਤੁਹਾਨੂੰ ਨਾ ਇੱਕ ਵਾਰੀ ਤਸੱਲੀ ਦੇ ਨਾਲ ਵੈੜ ਦਿਖਾਊਂਗਾ। ਤੇ ਬਿਲਕੁਲ 20 ਤੋਂ ਪਲੱਸ ਮਿਲਕਿੰਗ ਹੈਗੀ ਆ, 20 ਤੱਕ।
ਹਾਂਜੀ ਭਾਜੀ, ਹਾਂਜੀ।
ਇਹ ਨਾ ਦੋਸਤੋ ਆਪਣਾ ਅੱਜ ਤੋਂ 5 ਸੌਰੀ 6 ਦਿਨ ਪਹਿਲਾਂ ਜਿਹੜੀ ਵੀਡੀਓ ਪਾਈ ਸੀਗੀ, ਉਸ ਦਿਨ ਦੋਸਤੋ ਬੇਸ਼ੱਕ ਦੱਸਿਆ ਗਿਆ ਸੀਗਾ, ਵੀਰ ਨੇ ਵੀ ਕਿਹਾ ਸੀਗਾ 5 ਤੋਂ 6 ਦਿਨ ਦੀ ਸੂਈ ਸੀ ਉਦੋਂ ਵੀ। ਤੇ ਟੋਟਲ ਅੱਜ ਜੇਕਰ ਆਪਾਂ ਕਾਊਂਟ ਕਰੀਏ ਤਾਂ 12 11 12 12 ਦਿਨ ਜਿਹੜੇ ਆ ਸਮਾਂ ਹੋ ਗਿਆ ਤੇ 20 ਤੋਂ ਪਲੱਸ ਮਿਲਕਿੰਗ ਆ। ਜਿਸ ਵੀਰ ਨੇ ਖਾਸ ਤੌਰ ਤੇ ਸਾਈ ਕੀਤੀ ਸੀਗੀ, ਉਸਨੇ ਮਿਲਕਿੰਗ ਵੀ ਚਵਾਈ ਕੀਤੀ ਆ, ਦੋ ਟਾਈਮ ਦੀ ਚਵਾਈ ਕੀਤੀ ਆ। ਕੰਡੇ ਤੇ ਜਿਹੜਾ ਤੋਲਵਾਂ ਦੁੱਧ ਸੀ ਸ਼ਾਮ ਦਾ ਕਿੰਨਾ ਸੀ?
ਸ਼ਾਮ ਦਾ ਭਾਜੀ ਹੈਗਾ ਸੀ 11 ਲੀਟਰ 400 ਗ੍ਰਾਮ।
ਹਾਂਜੀ, ਸ਼ਾਮ ਦਾ 11 ਲੀਟਰ 400 ਗ੍ਰਾਮ ਸੀਗਾ ਦੋਸਤੋ ਮਿਲਕ ਇਸ ਵੈੜ ਦਾ। ਤੇ ਸੁਬਾਹ ਗੁਰਜੰਟ ਬਾਈ ਕਿੰਨਾ ਸੀਗਾ?
ਸੁਬਾਹ ਰਾਤ ਨੂੰ ਭਾਜੀ ਬੱਚਾ ਮਰ ਗਿਆ, ਸੁਬਾਹ ਹੈਗਾ ਸੀ 9 ਲੀਟਰ 100 ਗ੍ਰਾਮ।
ਹਾਂਜੀ, 9 ਲੀਟਰ 100 ਗ੍ਰਾਮ ਸੁਬਾਹ ਦਾ ਸੀਗਾ। ਠੀਕ ਆ ਜੀ, ਕੰਡੇ ਦਾ ਤੋਲ ਸੀਗਾ।
ਕੰਡੇ ਦਾ ਤੋਲ ਜੀ।
ਤੇ ਇਹ ਜਿਹੜਾ ਦੁੱਧ ਤੁਸੀਂ ਅਕਾਊਂਟ ਕਰ ਸਕਦੇ ਆ ਵੀ ਅੱਜ ਤੋਂ 5-6 ਦਿਨ ਪਹਿਲਾਂ ਜਿਸ ਵੀਰ ਨੇ ਸਾਈ ਕੀਤੀ ਸੀਗੀ, ਇਹ ਮਿਲਕਿੰਗ ਸੀਗੀ। ਹੁਣ ਫਿਰ ਬਾਈ ਸੇਮ ਟੂ ਸੇਮ ਓਨਾ ਹੀ ਮਿਲਕ ਚਵਾ ਰਹੀ ਹੈ ਜਾਂ ਕੋਈ ਵੱਧ ਆ ਹੁਣ?
ਹਾਂਜੀ ਭਾਜੀ, ਓਨਾ ਹੀ ਹੈ ਜੀ।
ਓਨਾ ਹੀ ਆ ਜੀ।
ਹਾਂਜੀ।
ਠੀਕ ਆ। ਤੇ ਇਹਨੂੰ ਵੀ ਵੀਰ ਖੋਲ੍ਹ ਕੇ ਸੂਆ ਦੂਜਾ ਦੱਸਿਆ ਸੀ, ਤੀਜਾ ਜੀ?
ਇਹ ਸੂਆ ਦੂਜਾ ਭਾਜੀ।
ਦੂਜਾ ਦੱਸਿਆ ਸੀਗਾ। ਉਸ ਵੀਡੀਓ ਦੇ ਵਿੱਚ ਜਿਹੜੀ ਦੋਸਤੋ ਪ੍ਰੋਪਰ ਆਪਾਂ ਕਵਰ ਕੀਤਾ, ਬੱਚਾ ਇਹਦਾ ਸੀਗਾ। ਠੀਕ ਆ, ਵੀ ਕਈ ਵਾਰ ਵੀਰਾਂ ਨੂੰ ਹੋਵੇ ਵੀ ਸ਼ਾਇਦ ਬੱਚਾ ਹਨਾ, ਵੀ ਉਹਦੇ ਵੀਡੀਓ 'ਚ ਅੱਜ ਤੋਂ 5-6 ਦਿਨ ਪਹਿਲਾਂ ਜਿਹੜੀ ਵੀਡੀਓ ਤੁਸੀਂ ਕੱਢ ਸਕਦੇ ਹੋ, ਨਹੀਂ ਤਾਂ ਮੈਂ ਲਿੰਕ ਜਿਹੜਾ ਹੈਗਾ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦੇ ਦੂੰਗਾ। ਅੱਜ ਤੋਂ 6 ਦਿਨ ਪਹਿਲਾਂ ਆਪਾਂ ਵੀਡੀਓ ਪਾਈ ਸੀਗੀ, ਉਹਦੇ ਵਿੱਚ ਲਿੰਕ ਜਿਹੜਾ ਮੈਂਸ਼ਨ ਕਰ ਦੂੰਗਾ ਮੈਂ, ਉਹ ਲਿੰਕ ਤੇ ਤੁਸੀਂ ਜਾ ਕੇ ਇਸ ਵੀਡੀਓ ਦੀ ਜਿਹੜੀ ਡਿਟੇਲ ਆ ਪੂਰੀ ਦੇਖ ਸਕਦੇ ਹੋ। ਨਾਲ ਬੱਚਾ ਵੀ ਹੈਗਾ, ਪ੍ਰੋਪਰ ਆਪਾਂ ਇਨਫੋਰਮੇਸ਼ਨ ਜਿਹੜੀ ਆ ਇਸ ਵੈੜ ਦੀ ਦਿੱਤੀ ਹੋਈ ਉਹਦੇ 'ਚ। ਠੀਕ ਆ। ਵੱਡੀ ਵੈੜ ਆ ਦੋਸਤੋ, ਤਕਰੀਬਨ 20 ਤੋਂ ਪਲੱਸ ਵੀ ਤੁਸੀਂ ਮਿਲਕਿੰਗ ਚੋ ਸਕਦੇ ਜੇ। ਬਾਕੀ ਥੋੜਾ ਬੱਚੇ ਦਾ ਕਰਦੀ ਹੋਵੇਗੀ ਥੋੜਾ ਫਰਕ ਜੀ।
ਹਾਂਜੀ, ਪਹਿਲਾਂ 2 ਕੁ ਦਿਨ ਕੀਤਾ, ਹੁਣ ਬਿਲਕੁਲ ਏਦਾਂ ਮਿਲ ਪੈਂਦੀ ਭਾਜੀ।
ਜਦੋਂ ਮਰਜ਼ੀ ਹੁਣ ਇਸ ਤਰ੍ਹਾਂ ਥਾਪੀ ਮਾਰ ਕੇ ਬਹਿ ਜਾਓ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਥਾਪੀ ਮਾਰ ਕੇ ਭਾਜੀ, ਜਿੱਦਾਂ ਮਰਜੀ।
ਆਹ ਲਓ ਜੀ, ਇਸ ਤਰ੍ਹਾਂ ਬੈਠ ਕੇ ਜਿਹੜੀ ਚੁਆਈ ਆ ਦੋਸਤੋ ਨਾਰਮਲੀ ਤੁਸੀਂ ਕਰ ਸਕਦੇ ਹੋ। ਠੀਕ ਆ।
ਤੇ ਵੇਖ ਕੇ ਚਵਾਈ ਕਰ।
ਤੇ ਦੋ ਬੰਨੇ ਬੈਠ ਕੇ ਵੀ ਬਾਈ ਹੋਰੀ ਕਹਿੰਦੇ ਸੀ ਵੀ ਚੁਆਈ ਦੋ ਬੰਨੇ ਬੈਠ ਕੇ ਵੀ ਤੁਸੀਂ ਕਰ ਸਕਦੇ ਹੋ। ਠੀਕ ਆ। ਤੇ ਬਾਈ ਗੁਰਜੰਟ ਵੀਰੇ, ਕੀ ਰੇਟ ਆ? ਉੱਤੇ ਆਪਾਂ ਕਿੰਨਾ ਕੀਤਾ ਸੀ ਤੇ ਅੱਜ ਕੀ ਲੈ ਦੇ ਕਰਦੇ ਆ?
ਉਸ ਦਿਨ ਭਾਜੀ 60,000 ਕੀਤਾ ਸੀ, ਅੱਜ ਯੈਸ ਨੋ 56,000 ਰੁਪਏ।
ਹਾਂਜੀ, ਉਦੋਂ 60 ਕੀਤਾ ਸੀ, 58 ਦੇ ਵਿੱਚੋਂ ਸਾਈ ਹੋਈ ਸੀ ਨਾ।
ਹਾਂਜੀ ਹਾਂਜੀ ਭਾਜੀ।
ਚਲੋ ਹੁਣ ਬੱਚਾ ਨਹੀਂ ਹੈਗਾ ਗਾ ਤੇ ਬਾਕੀ 58.5 ਦੀ ਹੋਈ ਸੀ ਤੇ ਹੁਣ ਬਿਨ ਬੱਚੇ ਤੋਂ ਆ ਹਨਾ, ਅੱਜ 5-6 ਦਿਨ ਹੋ ਗਏ ਬੱਚੇ ਮਰੇ ਨੂੰ, ਤੇ ਅੱਜ ਆਪਾਂ ਕਰਦੇ ਪਏ ਆ 56 56,000 ਵਿੱਚੋਂ ਮਾਨਤਾਨ ਕਿੰਨਾ ਕੁ ਹੋ ਜਾਊਗਾ ਵੀਰ?
ਹਾਂਜੀ, ਇਹ 58.5 ਸਾਈ ਹੋਈ। ਹਾਂਜੀ ਹਾਂਜੀ ਹਾਂਜੀ। 56,000 ਰੁਪਏ, 500 ਰੁਪਏ ਭਾਜੀ ਰਸਤਾ।
55.5 ਦੀ ਹੁੰਦੀ ਆ।
ਹਾਂਜੀ,
ਲਓ ਵੀ ਦੋਸਤੋ, 55.5 ਦੀ ਆ ਅੱਜ ਜਿਹੜੀ ਇਹ ਵੈੜ ਜਿਹੜੀ ਆ ਦੋਸਤੋ ਤੁਹਾਨੂੰ ਮਿਲਦੀ ਪਈ ਆ 55.5 ਦੀ। ਪੂਰਾ ਰਿਕਾਰਡ ਆ ਦੋਸਤੋ, ਇਹ ਨਹੀਂ ਵੀ ਹੈਗਾ ਇਕੱਲੀਆਂ ਗੱਲਾਂ ਹੀ ਆ ਵੀ ਹਨਾ ਬੱਚਾ ਉਧਰ ਮਰ ਗਿਆ, ਉਧਰ ਬੱਚਾ ਵੀ ਜਿਹੜਾ ਆਪਾਂ ਨਾਲ ਕਵਰ ਕੀਤਾ ਸੀਗਾ, ਤੁਸੀਂ ਪਿਛਲੀ ਵੀਡੀਓ ਕੱਢ ਲਿਓ, ਮੈਂ ਲਿੰਕ ਪਾ ਦੂੰਗਾ। ਮੈਂ ਵਾਰ-ਵਾਰ ਕਹਿੰਦਾ ਵੀ ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਲਿੰਕ ਚੈੱਕ ਕਰ ਲਿਓ, ਵੀਡੀਓ ਤੁਹਾਨੂੰ ਮਿਲ ਜੂਗੀ ਪ੍ਰੋਪਰ। ਤੁਸੀਂ ਵੀਡੀਓ ਵੇਖਣ ਤੋਂ ਬਾਅਦ ਬੇਸ਼ੱਕ ਸੌਦਾ ਕਰ ਲਿਓ, ਠੀਕ ਆ। ਤੇ ਇਸ ਤੋਂ ਬਾਅਦ ਬਾਈ ਗੁਰਜੰਟ ਇੱਕ ਹੋਰ ਵੈੜ ਆ ਵੀਰ ਆਪਣੇ ਕੋਲ।
ਇਹ ਭਾਜੀ ਪਹਿਲੇ ਸੂਏ ਸੂਈ ਆ ਵੱਛੀ।
ਅੱਛਾ ਜੀ, ਮੂੰਹ ਕਿਵੇਂ ਆ ਜੀ?
ਹਾਂਜੀ, ਮੂੰਹ ਦੋ ਦੰਦ ਹੋ ਗਏ, ਚੌਕ ਦੇ ਦੰਦ ਪੁੱਟਣ ਡਈ ਆ ਜੀ।
ਠੀਕ ਆ, ਠੀਕ ਆ।
ਹਾਂਜੀ,
ਦੋਂਦੀ ਆ ਦੋਸਤੋ, ਚੌਕ ਦੇ ਦੰਦ ਪੁੱਟਣ ਡਈ ਆ, ਠੀਕ ਆ। ਤੇ ਬਾਕੀ ਫੇਸ ਕੁਆਲਿਟੀ ਜਿਹੜੀ ਤੁਸੀਂ ਵੇਖੋ, ਬਿਲਕੁਲ ਬੋਦੀ ਵਾਲੀ ਵੇੜ ਆ ਤੇ ਬਿਲਕੁਲ ਛੋਟਾ ਸਮੋਲ ਕੰਨ ਆ, ਠੀਕ ਆ। ਤੇ ਹਵਾਨੇ ਦੀ ਬਣਤਰ ਤੁਸੀਂ ਵੇਖ ਲਓ ਬੇਸ਼ੱਕ, ਉਲਟ ਬਹਿਣੀ ਵਾਲੇ ਪਾਸੇ ਤੋਂ ਤੁਸੀਂ ਵੇਖੋ ਥਾਣਾ ਥੋਣਾ ਦੀ ਆ ਕਰੋ ਚੈੱਕ, ਠੀਕ ਆ, ਠੀਕ ਆ। ਇਹਦੇ ਮਗਰ ਬੱਚਾ ਕੀ ਵੀਰ?
ਇਹਦੇ ਮਗਰ ਵੀ ਵੱਛੀ ਭਾਜੀ, ਬਿਲਕੁਲ ਨਾੜੂ ਦੇ ਆ।
ਵੱਛੀ ਆ, ਬਿਲਕੁਲ ਵੱਛੀ ਵੀ ਆਪਾਂ ਦਿਖਾ ਦਾਂਗੇ। ਤੇ ਸੂਈ ਨੂੰ ਕਿੰਨੇ ਦਿਨ ਦੱਸਿਆ ਜੀ?
ਹਾਂਜੀ, ਇਹਨੂੰ ਭਾਜੀ 6-7 ਦਿਨ ਇੱਥੋਂ ਹੋਏ ਆ।
6-7 ਦਿਨ ਹੋ ਗਏ।
ਹਾਂਜੀ,
ਪਹਿਲਾਂ ਬੱਚਾ ਜਿਹੜਾ ਦੋਸਤੋ ਮੈਂ ਤੁਹਾਨੂੰ ਦਿਖਾ ਦੇਣਾ, ਨਾੜੂ ਬੱਚੇ ਦੇ ਨਾਲ ਆ, ਵੱਛੀ ਆ।
ਬਿਲਕੁਲ।
ਦੋ ਵਹਿੜਾਂ ਵੀਰ ਦੇ ਕੋਲ ਜਿਹੜੀਆਂ ਤਾਜ਼ੀਆਂ ਸੂਈਆਂ, ਦੋ ਮਗਰ ਵੱਛੀਆਂ, ਠੀਕ ਆ।
ਆ ਕੇ ਕਰਕੇ ਆ ਜੇ ਆ ਬੱਚੀ ਜੀ
ਆਹ ਵੱਛੀ ਆ, ਆਹ ਕਰੋ ਵੱਛੀ ਚੈੱਕ, ਇਹ ਵੱਛੀ ਆ, ਠੀਕ ਆ। ਜਿਹੜੀ ਪਹਿਲੀ ਵਹਿੜ ਆਪਾਂ ਤੁਹਾਨੂੰ ਦਿਖਾਈ ਆ 25 ਤੋਂ 30 ਲੀਟਰ ਦੀ ਮਿਲਕ ਦੀ ਕਪੈਸਿਟੀ ਵਾਲੀ, ਉਹਦੀ ਪਰਲੀ ਵੱਛੀ ਜਿਹੜੀ ਖੁਰਨੀ ਦੇ ਨਾਲ ਆ, ਠੀਕ ਆ।
ਭਰ ਲਈ।
ਇਹ ਹੈਗੀ ਆ ਵੱਛੀ 2 ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਤੀਜੀ ਹੁਣ ਵਹਿੜ ਦਿਖਾ ਰਹੇ ਹਾਂ। ਬੇਸ਼ੱਕ ਧਿਆਨ ਦੇ ਵਿੱਚ ਰੱਖ ਲਿਓ। ਆਹ ਕਰੋ ਚੈੱਕ, ਨਾੜੂ ਬੱਚੇ ਦੇ ਨਾਲ। ਆਜੋ ਆਪਾਂ ਚੱਲਦੇ ਹੁਣ ਵਹਿੜ ਵਾਲੇ ਪਾਸੇ ਨੂੰ, ਠੀਕ ਆ, ਠੀਕ ਆ। ਬਾਕੀ ਲੇਵੇ ਦੀ ਆਰਡਰ ਦੀ ਕੁਆਲਿਟੀ ਕਾਫੀ ਜ਼ਿਆਦਾ ਚੰਗੀ ਆ, ਠੀਕ ਆ। ਤੇ ਚਵਾ ਵੀਰ ਗੁਰਜੰਟ ਭਾਈ ਕਿੱਦਾਂ ਦਾ ਲੱਗਾ ਇਹਨੂੰ?
ਬਿਲਕੁਲ ਸਹੀ ਆ ਭਾਜੀ, ਇੱਕ ਨੰਬਰ ਦਾ ਚਵਾ ਜੀ।
ਠੀਕ ਆ, ਮਤਲਬ ਇਹ ਨਾ ਵੀ ਜਿਹੜੇ ਭੈਣ ਭਰਾ ਲੈ ਕੇ ਜਾਂਦੇ ਆ ਉਹ ਫਿਰ ਚੇਤੇ ਕਰਦੇ ਆ ਵੀ ਇੱਕ ਵਾਰੀ ਫੇਰ ਚੀਜ਼ ਲੈ ਕੇ ਆਈਏ ਇੱਥੋਂ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਭਾਜੀ।
ਤੇ ਇਹਨੂੰ ਵੀਰ ਖੋਲ ਕੇ ਕਰੀਏ ਸਾਹਮਣੇ। ਨਵੀਂ ਵੈੜ ਆ ਦੋਸਤੋ, ਪਹਿਲਾ ਸੂਆ ਤਕਰੀਬ, ਪਹਿਲਾ ਸੂਈ ਸੀ ਨਾ ਇਹ?
ਪਹਿਲੇ ਸੂਬੇ ਭਾਜੀ।
ਪਹਿਲਾਂ ਨਹੀਂ ਵੈੜ ਆ।
ਆਹ ਦੰਦ ਵਿਖਾ ਜੀ। ਚਾਰ ਦੰਦ ਕਲੀਅਰ ਕਰ ਗਈ ਚਾਰ। ਹਾਂਜੀ।
ਚੌਕ ਦੇ ਬਰਾਬਰ ਕਰ ਗਈ ਹੈ। ਠੀਕ ਆ। ਆਹ ਕਰੋ ਚੈੱਕ ਜੀ, ਵੈੜ ਚੰਗੀ ਆ ਦੋਸਤੋ, ਠੀਕ ਆ। ਇਹ ਵੀ ਤੁਸੀਂ ਖਰੀਦ ਸਕਦੇ ਹੋ। ਰੇਟ ਭਾਅ ਪੜਤਾ ਕੀ ਉਹ ਆਪਾਂ ਪੁੱਛ ਲੈਂਦੇ ਆ ਵੀਰ ਤੋਂ, ਠੀਕ ਆ। ਹਵਾਨੇ ਦੇ ਅਡਰ ਦੀ ਕੁਆਲਿਟੀ ਚੰਗੀ ਆ ਤੇ 14 ਕਿਲੋ ਬਿਲਕੁਲ ਨੈਟ ਤਿਆਰ ਆ ਨਾ ਜੀ?
ਹਾਂਜੀ ਵੀਰ ਜੀ।
ਤੇ ਇਹਦਾ ਮੁੱਲ ਕੀ ਫਿਰ ਰੱਖਿਆ ਵੀਰ?
ਇਹਦਾ ਮੁੱਲ ਭਾਜੀ 45,000 ਰੁਪਏ ਦਾ ਜੀ, 1000 ਵਿੱਚੋਂ ਲੈਸ ਕਰ ਦਿਆਂਗੇ।
44 ਦੀ ਹੁੰਦੀ ਹੈ।
ਹਾਂਜੀ, ਬਾਕੀ ਜਿਹੜਾ ਵੀਰ ਭਰਾ ਦੂਰੋਂ ਆਊਗਾ ਬਾਕੀ ਮਾਣ ਕਰ ਦਾਂਗੇ।
ਹੋਰ ਕਰ ਦੋਗੇ ਨਾ?
ਹਾਂਜੀ।
ਠੀਕ ਆ। 45 ਜਿਹੜੀ ਡਿਮਾਂਡ ਆ ਦੋਸਤੋ, 44 ਜਿਹੜਾ ਵੀਰਾਂ ਦਾ ਵੀ ਵਿੱਚੋਂ 1000 ਰੁਪਈਆ ਮਾਣ ਤਾਨ ਕਰ ਦਾਂਗੇ। ਬਾਕੀ 44 ਦੇ ਵਿੱਚੋਂ ਵੀ ਘਰੇ ਜਿੰਨੀ ਵੀ ਗੁੰਜਾਇਸ਼ ਹੋਈ ਤੁਸੀਂ ਇੱਕ ਵਾਰੀ ਫਿੱਟ ਕਰ ਲਿਓ, ਵੈੜ ਤੁਹਾਡੇ ਸੈੱਟ ਬੈਠ ਗਈ ਤੇ ਜਿਹੜਾ ਦੋਸਤੋ 44,000 ਦੇ ਵਿੱਚੋਂ ਆ ਜਿੰਨਾ ਵੀ ਹੋਇਆ ਜ਼ਰੂਰ ਮਾਣ ਤਾਨ ਘਰ ਪਹੁੰਚਿਆਂ ਦਾ ਕੀਤਾ ਜਾਵੇਗਾ, ਠੀਕ ਆ। ਤੇ ਅੱਜ ਤਕਰੀਬਨ ਵੀਰ ਗੁਰਜੰਟ ਦੇ ਕੋਲ ਵਹਿੜਾਂ ਸੀਗੀਆਂ ਦੋਸਤੋ ਤਿੰਨ, ਠੀਕ ਆ। ਤੇ ਤਕਰੀਬਨ ਮੈਂ ਪਹਿਲਾਂ ਜ਼ਿਕਰ ਕਰਤਾ ਵਹਿੜਾਂ ਦਾ, ਖਾਸ ਜਿਹੜਾ ਵੀਰ ਦਾ ਜਿਹੜਾ ਸੇਲ ਪਰਚੇਜ ਦਾ ਕੰਮ ਆ, ਆਉਂਦੀਆਂ ਰਹਿੰਦੀਆਂ ਨੇ ਇਸ ਘਰੇ, ਤੁਹਾਨੂੰ ਵਹਿੜਾਂ ਮਿਲਦੀਆਂ ਰਹਿਣਗੀਆਂ। ਸਮੇਂ-ਸਮੇਂ ਦੇ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਹੋ, ਪੁੱਛ ਸਕਦੇ ਹੋ।
ਬਾਕੀ ਵੀਰ ਜੀ ਇੱਕ ਬੇਨਤੀ ਹੋਰ ਹੈ ਜੀ।
ਹਾਂਜੀ ਹਾਂਜੀ।
1000 1500 ਰੁਪਈਆ ਪਾ ਕੇ ਕਿਸੇ ਦਾ ਡੰਗਰ ਨਾ ਖਰਾਬ ਕਰਿਆ ਕਰੋ ਵੀਰ ਜੀ।
ਹਾਂਜੀ।
ਬਿਲਕੁਲ, ਮਹਾਰਾਜ ਗੁਰੂ ਰਾਮਦਾਸ, ਅਸੀਂ ਵੀ ਸਾਡੇ ਕੋਲ ਵੀ ਦੋ ਧੀਆਂ, ਅਸੀਂ ਮਤਲਬ ਇਹਨਾਂ ਦੇ ਮੂੰਹ ਵੱਲੇ ਵੇਖਦੇ ਹਾਂ ਜੀ।
ਵੇਹਨੇ ਆ, ਵੇਹਨੇ ਆ ਜੀ।
ਹਾਂਜੀ।
ਤੇ ਇਹ ਜਿਹੜੀ ਦੋਸਤੋ ਵੀਰ ਦੀ ਰਿਕਵੈਸਟ ਆ, ਬੇਨਤੀ ਆ, ਕਿਉਂਕਿ ਸਾਈ ਕਰਨ ਤੋਂ ਬਾਅਦ ਜੇਕਰ ਦੋਸਤੋ ਪਸ਼ੂ ਕੋਈ ਵਪਾਰੀ ਵੀਰ ਅੱਗੇ ਹੋਰ ਨੂੰ ਸੇਲ ਕਰ ਦਿੰਦਾ ਨਾ, ਉੱਥੇ ਬਹੁਤ ਜ਼ਿਆਦਾ ਕਮੈਂਟ ਆਉਂਦੇ ਆ, ਬਹੁਤ ਜ਼ਿਆਦਾ ਫੋਨ ਆਉਂਦੇ ਆ ਵੀ ਉਹਨੇ ਆਹ ਕੀਤਾ, ਉਹਨੇ ਆਹ ਕੀਤਾ। ਜਦੋਂ ਤੁਸੀਂ ਸਾਈ ਪਾ ਕੇ 1000, 2000, 1500 ਦੋਸਤੋ ਅੱਗੇ ਵਪਾਰੀ ਨਾਲ ਇਸ ਤਰ੍ਹਾਂ ਕਰਦੇ ਹੋ, ਪਸ਼ੂ ਡੱਕ ਕੇ ਤੀਜੇ ਚੌਥੇ ਦਿਨ ਆਖਦੇ ਹੋ ਵੀ ਸਾਈ ਮੋੜ ਦਿਓ ਵੀ ਹੈ ਨਾ, ਸਾਨੂੰ ਉਹ ਕੰਮ ਪੈ ਗਿਆ, ਨਹੀਂ ਤੇ ਨਾ ਤੁਸੀਂ ਹੋਰ ਪਾਸੇ ਹੋ ਜਾਂਦੇ ਵੀ ਸਾਈ ਕਿਉਂ ਨਹੀਂ ਮੋੜਦਾ, ਵੀ ਸਾਡੀ ਸਾਈ ਨਹੀਂ ਮੋੜਦਾ। ਇਸ ਕਰਕੇ ਤੁਸੀਂ ਵੀ ਜਿਹੜਾ ਦੋਸਤੋ ਜਿਹੜਾ ਕਾਲ ਕਰਾ ਸਾਈ ਪਾ ਦਿੰਦੇ ਹੋ ਤੇ ਪੂਰੇ ਖਰੇ ਉਤਰਿਆ ਕਰੋ ਉੱਥੇ। ਤੇ ਇਹ ਵੀਰ ਦੇ ਕਰਕੇ ਜਿਹੜੀ ਗਾਂ ਡੱਕੀ ਗਈ ਸੀਗੀ, ਇਹਦੇ ਕਰਕੇ ਵੀਰ ਨੇ ਖਾਸ ਤੌਰ 'ਤੇ ਜਿਹੜੀ ਇਹ ਗੱਲ ਕਹੀ ਆ, ਕਿਉਂਕਿ ਹੋਰ ਜਿਹੜਾ ਭੈਣ ਭਰਾ ਖਾਸ ਤੌਰ 'ਤੇ ਖਰੀਦਣ ਵਾਲਾ, ਜਿਹਨੇ ਖਰੀਦਣੀ ਹੁੰਦੀ ਹੈ ਚੀਜ਼, ਉਹ ਵੀ ਬਾਅਦ ਵਿੱਚ ਜਦੋਂ ਪੁੱਛਦਾ ਤੇ ਆਪਾਂ ਕਹਿ ਦਿੰਦੇ ਹਾਂ ਵੀ ਚਲੋ ਸੇਲ ਹੋ ਗਈ ਆ ਚੀਜ਼, ਵਿਕ ਗਈ ਆ। ਤੇ ਜਦੋਂ ਸਾਈ ਤੁਸੀਂ ਫਿਰ ਵਾਪਸ ਮੁੜਾਉਂਦੇ ਜਾਂ ਬਿਨਾਂ ਕਾਰਨ ਜਾਂ ਬਿਨਾਂ ਰੀਜਨ ਤੋਂ, ਕਿਉਂਕਿ ਅੱਜ ਨੇ ਵੀਰ ਨੇ ਖਰੀਦੀ ਸੀ, ਉਹਨੇ ਚੁਆਈ ਕੀਤੀ ਹੈ ਨਾ ਜੀ?
ਹਾਂਜੀ ਭਾਜੀ, ਕੀਤੀ ਦੋ ਟਾਈਮ।
ਚੁਆਈ ਕੀਤੀ ਹੈ, ਚੁਆਈ ਘੱਟੋ ਘੱਟ ਵੀ 19-20 ਲੀਟਰ ਦੀ ਚੁਆਈ ਕਰੀ ਆ ਘਰੇ ਆ ਕੇ, ਦੋ ਟਾਈਮ ਦਾ ਦੁੱਧ ਵੀ ਮਿਣਿਆ ਉਹਨੇ ਬਿਲਕੁਲ ਕੰਡੇ ਤੇ, ਠੀਕ ਆ।
ਹਾਂਜੀ, ਕੀਤੀ ਹੈ ਜੀ, ਕੀਤੀ ਹੈ। ਹਾਂਜੀ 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 ਭਾਜੀ।
ਤੇ ਹੁਣ ਵੀ ਬਿਲਕੁਲ ਜਿਉਂ ਦਾ ਤਿਉਂ ਦੁੱਧ ਅੱਜ ਵੀ ਬਰਕਰਾਰ ਓਨਾ ਹੀ ਆ, ਕਿਉਂਕਿ ਅੱਜ 12ਵੇਂ ਦਿਨ ਦੇ ਵਿੱਚ ਚੱਲਣ ਡਈ ਆ, ਠੀਕ ਆ।
ਬਿਲਕੁਲ ਜੀ, ਬਿਲਕੁਲ। ਹਾਂਜੀ।
ਵੈੜ ਤੁਸੀਂ ਖਾਸ ਤੌਰ ਤੇ ਦੋਸਤੋ ਸਾਈ ਕਰਕੇ ਖਰਾਬ ਨਾ ਕਰਿਆ ਕਰੋ, ਇਹ ਰਿਕੁਐਸਟ ਆ। ਜੇਕਰ ਆਪਾਂ ਤੁਹਾਨੂੰ ਬਿਲਕੁਲ ਪਾਰਦਰਸ਼ੀ ਤਰੀਕੇ ਨਾਲ ਬੜੇ ਸਹੀ ਢੰਗ ਨਾਲ ਚੀਜ਼ ਦਿਖਾਉਣੇ ਆ ਤਾਂ ਤੁਹਾਡਾ ਵੀ ਫਰਜ਼ ਬਣਦਾ ਜਿੱਥੇ ਸਾਈ ਬਿਆਨਾ ਕੀਤਾ ਹੋਵੇ ਪੂਰੇ ਖਰੇ ਉਤਰਿਆ ਕਰੋ।
ਤੇ ਗੁਰਜੰਟ ਭਾਈ, ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਦੇ ਦਈਏ।
ਵੀਰ ਜੀ, ਨੰਬਰ ਹੈਗਾ 8699279963, 8699279963।
ਠੀਕ ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਖਾਸ ਵਿਜ਼ਿਟ ਤੁਸੀਂ ਸ਼ਹਿਰ ਜ਼ਿਲ੍ਹਾ ਤਰਨਤਾਰਨ ਸਾਹਿਬ ਹੈਗਾ, ਖਾਸ ਵਿਜ਼ਿਟ ਕਰਨੀ ਹੈਗੀ ਆ। ਤੇ ਐਨੀਮਲ ਜਿਹੜੇ ਵੀਰ ਦੇ ਕੋਲ ਅੱਜ ਤਿੰਨ ਸੀਗੇ, ਤਿੰਨੇ ਐਨੀਮਲ ਜਿਹੜੇ ਵਧੀਆ ਨੇ। ਬਾਕੀ ਤਸੱਲੀ ਕਰ ਲਓ ਤੁਸੀਂ ਆਪਦੀ, ਘਰੇ ਚੈੱਕ ਕਰ ਲਓ, ਉਸ ਤੋਂ ਬਾਅਦ ਬੇਸ਼ੱਕ ਸੌਦਾ ਕਰ ਲਿਓ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।